ਹਰਸ਼ ਕੁਮਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਹਰਸ਼ ਕੁਮਾਰ ਕਾਂਜੇ ਬੇਟੇ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੰਗਾਂ ਨਹੀਂ ਮੰਨਦਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਹੈਕੜਬਾਜ਼ੀ ਕਰਦਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਹਰਸ਼ ਕੁਮਾਰ ਨੂੰ ਚਲਦਾ ਕਰੋ!
ਚਲਦਾ ਕਰੋ, ਚਲਦਾ ਕਰੋ!
ਹਰਸ਼ ਕੁਮਾਰ ਨੂੰ ਚਲਦਾ ਕਰੋ!
ਚਲਦਾ ਕਰੋ, ਚਲਦਾ ਕਰੋ!
ਸਾਥੀਓ, ਹੁਣ ਮੈਂ ਡਰਾਈਵਰ ਯੂਨੀਅਨ ਦੇ ਹੀ ਜਨਰਲ ਸਕੱਤਰ ਸਾਥੀ ਕਸ਼ਮੀਰੀ ਲਾਲ ਜੀ ਨੂੰ ਬੇਨਤੀ ਕਰਦਾ, ਉਹ ਵੀ 2 ਮਿੰਟ ਆਪਣੇ ਵਿਚਾਰ ਸਾਂਝੇ ਕਰਨ। ਸਰਦਾਰ ਕਸ਼ਮੀਰੀ ਲਾਲ ਜੀ।
ਵੱਖ-ਵੱਖ ਯੂਨੀਅਨ ਦੇ ਨੁਮਾਇੰਦੇ, ਪ੍ਰਧਾਨ ਤੇ ਸਾਥੀਓ, ਸਤਿ ਸ੍ਰੀ ਅਕਾਲ। ਸਾਥੀਓ, ਜੋ ਸਾਡੇ ਨੁਮਾਇੰਦਿਆਂ ਨੇ ਪਹਿਲਾਂ ਸ਼ਬਦ ਕਹੇ ਨੇ, ਉਹਨਾਂ ਤੇ ਪਹਿਰਾ ਦੇਣ ਦਾ ਵਾਅਦਾ ਕਰੋ ਔਰ ਏਕਾ ਦਾ ਵਕਤ ਦਿਖਾਓ, ਜਿਸ ਕਰਕੇ ਕਿ ਅਸੀਂ ਕਾਮਯਾਬ ਹੋ ਸਕਾਂਗੇ। ਤੁਹਾਡੇ ਤੋਂ ਸਾਹਮਣੇ ਹੀ ਨਹਿਰ ਕਲੋਨੀ ਇੱਕ ADC ਨੇ ਇੱਕ ਡਰਾਈਵਰ ਨੂੰ ਕੀਤਾ ਸੀ, ਧੱਕੇ ਮਾਰੇ ਸੀ ਸ਼ੁਕਲਾ, ਤੇ ਉਹਨੂੰ ਉਹਦਾ ਨੱਕ ਦਮ ਬੰਦ ਕਰਤਾ ਸੀ, ਪਾਣੀ ਬੰਦ ਕਰਤਾ, ਸਭ ਕੁਝ ਬੰਦ ਕਰਤਾ। ਔਰ ਉਹ ਅਫਸਰ ਦੇ ਵਿਚਾਰੇ ਆਚਾਰੀਆ ਇੱਥੇ ਆਪਣੇ SDM ਹੁੰਦੇ ਸੀਗੇ, ਉਹਨਾਂ ਨੇ ਆ ਕੇ ਤੇ ਮੈਂ ਮਾਫੀ ਮੰਗਦਾ ਸੀ ਕਿ ਤੁਹਾਤੋਂ ਨਹੀਂ ਮਾਫੀ ਮੰਗਾਵਾਂਗੇ, ਮਾਫੀ ਆਪਾਂ ਇਹ ਤੋਂ ਮੰਗਾਵਾਂਗੇ। ਤੇ ਔਰ ਉਸ ਅਫਸਰ ਨੇ ਮਾਫੀ ਮੰਗੀ ਔਰ ਆਪਣੇ ਕਿਹਾ ਮੁੜ ਕੇ ਮੈਂ ਇੱਦਾਂ ਦਾ ਕਾਰੋਬਾਰ ਕੋਈ ਨਹੀਂ ਕਰਦਾ।
ਲਾਲੂ ਦਾ ਭਾਣਜਾ ਸੀਗਾ।
ਇਹ ਤਾਂ ਕੁਝ ਵੀ ਨਹੀਂ ਹੈਗਾ। ਜਿੱਥੇ ਸਾਡਾ ਏਕਾ ਆ, ਇਹਨੂੰ ਝੁਕਣਾ ਪਏਗਾ। ਸਾਥੀਆਂ ਤੋਂ ਵੱਡੀ ਕੋਈ ਚੀਜ਼ ਨਹੀਂ ਹੁੰਦੀ, ਏਕਾ ਸਭ ਤੋਂ ਵੱਡੀ ਚੀਜ਼ ਆ। ਤੇ ਆਪਣਾ ਪੱਖ ਤੇ ਦਿਖਾਇਓ ਨਾ ਵੀ ਪਿੱਠ ਦਿਖਾ ਦਈਏ ਆਪਾਂ। ਯੂਨੀਅਨ ਦੇ ਨਾਲ ਕੰਧੇ ਨਾਲ ਕੰਧਾ ਲਾ ਕੇ ਚੱਲਿਓ ਤੇ ਤੁਹਾਨੂੰ ਕੋਈ ਬਾਲ ਨਹੀਂ ਵਿੰਗਾ ਕਰ ਸਕਦਾ। ਚੰਗਾ।